ਨਹੀਂ
ਅਸੀਂ ਤਾਂ ਤੈਨੂੰ ਪੱਠ ਲਾ ਵੇਚਦੀ ਉਹ ਲੈ ਲੈਂਦੇ ਉਹ।
ਪੜਦਾ ਕੱਲੀ ਪੰਤਾਲੀ ਉਹਦੀ ਵਿਕੀ ਜਾਂਦੀ ਹੈ ਮੇਰੀ।
ਹੈ ਕਿ ਨਹੀਂ?
ਓਏ ਉਹ ਵੱਖਰੀ ਗੱਲ ਆ, ਤੈਨੂੰ ਦੇ ਗਾਹਕ ਦਾ ਕੋਈ ਪਤਾ ਨਹੀਂ
ਉਹ ਨਹੀਂ, ਉਹ ਯਾਰ ਇੱਕ ਮਿੰਟ, ਮੈਂ ਮੈਂ ਤਾਂ ਨਹੀਂ ਆਖਦੇ ਉਹਨੂੰ,
ਨਹੀਂ, ਉਹ ਤਾਂ ਗੱਲ ਠੀਕ ਆ ਤੈਨੂੰ ਸੌਦਾ
ਉਹਨੇ ਕਹਿਣਾ ਸਾਈ ਫੜਾ ਦੀ ਕੱਢ ਕੇ ਜਦੋਂ ਲੈ ਲਈ ਆ।
ਠੀਕ ਹੈ।
ਉਹ ਤਾਂ ਗੱਲ ਠੀਕ ਆ, ਕੋਈ ਗੱਲ ਨਹੀਂ,
ਹਾਂ,
ਵੇਖ ਲੈ ਨਾ ਮੋੜ ਯਾਰ।
ਜਾਇਜ਼ ਲੈ।
ਕੀ ਮੰਗਿਆ ਜੋੜੇ ਦਾ ਗੁਰਪ੍ਰੀਤ?
ਸਾਢੇ ਸੋਲਾਂ ਹਜ਼ਾਰ ਰੁਪਇਆ।
ਬਾਈ ਨੇ ਬਾਰਾਂ ਕਿਹਾ ਯਾਰ।
ਬਾਰਾਂ ਕੱਲੀ ਦਾ ਮੰਗਿਆ
ਬਾਰਾਂ ਕੱਲੀ ਦਾ ਆਖਿਆ ਸੀ ਬਾਰਾਂ,
ਚੱਲ
ਸੀਗਾ ਬਾਈ ਯਾਰ,
ਉਧਰ ਹੋਈ ਨਹੀਂ ਸੌਦਾ
ਕੋਈ ਗੱਲ ਨਹੀਂ, ਰਾਤ ਹੋ ਗਈ ਜਾ ਕੇ ਬੱਚਾ ਹੁਣ
ਕੱਲੀ ਦਾ ਮੰਗਿਆ
ਮੁੜ ਕੇ ਅਗਲਾ ਹੁੰਦਾ।
ਬੱਚਾ ਦੱਸ ਥੋੜਾ ਘਟਣਾ।
ਸੀਗਾ ਬਾਰਾਂ ਵੀ ਤੈਨੂੰ ਸਾਢੇ ਸੋਲਾਂ ਹੁਣ ਕਹਿ ਤਾ।
ਨਹੀਂ ਨਹੀਂ,
ਵੇਖ ਲੈ, ਤੈਨੂੰ ਕੋਈ ਦਸ ਨਹੀਂ ਕਿਹਾ, ਤੈਨੂੰ ਅੱਠ ਨਹੀਂ ਕਿਹਾ,
ਨਹੀਂ, ਐ ਤਾਂ ਕੋਈ ਗੱਲ ਨਹੀਂ, ਭਲਾ ਜੀ ਸੱਦ ਕੇ ਕੁਛ ਮਰਜ਼ੀ ਕਹਿ, ਪਰ ਜਾਇਜ਼ ਲੈ ਜਾ।
ਗਲਤ ਤੈਨੂੰ ਲਾਈ ਨਹੀਂ।
ਨਹੀਂ, ਕੋਈ ਗੱਲ ਨਹੀਂ, ਨਹੀਂ ਗਲਤ ਲੱਗਦਾ ਫਿਰ ਤੈਨੂੰ ਚੀਜ਼ ਵੀ ਹੈ, ਤੈਨੂੰ ਵੀ ਪਤਾ ਗਾ।
ਚੱਲ ਕੋਈ ਨਹੀਂ ਆਇਆ, ਨਹੀਂ ਆਖਦੇ, ਕੋਈ ਗੱਲ ਨਹੀਂ ਯਾਰ।
ਹੀ ਲੈਣਾ
ਨਹੀਂ, ਕੱਲੀ ਲੈ ਫਿਰ, ਲੈ ਕਸਾਈ ਦੇ ਚੱਲ ਵੀ ਫਿਰ ਤੈਨੂੰ
ਕੱਲੀ ਲੈ ਲੈ,
ਕੱਲੀ ਪੈਨ ਦੀ ਲੈ ਜਾਣਾ, ਪੈਨ ਦੀ ਲੈ ਜਾਣਾ ਕੱਲੀ
ਦੇ ਦਾਂਗੇ,
ਪੈਨ ਦੀ ਦੇ ਕੇ ਸਾਨੂੰ ਕੀ ਫਾਇਦਾ,
ਹੈ ਕਿ ਨਹੀਂ?
ਜਾ।
ਪੈਨ ਦੀ ਸਾਨੂੰ ਦੇ ਕੇ ਕੀ ਫਾਇਦਾ?
ਤੇ ਫਿਰ ਮੈਂ ਵੀ ਕੋਈ ਚਾਹ ਪਾਣੀ ਲੈ ਲੂੰਗਾ ਕਿਸੇ ਪਾਸੇ ਦਾ।
ਕੱਲੀ
ਉਹ ਚਾਹ ਪਾਣੀ ਯਾਰ
ਕੱਲੀ ਲੈ ਆ ਲੈ, ਐ ਕਰ ਅਸਰ ਦੀ ਲੈ ਆ ਲੈ, ਜੇ ਆਏਗਾ ਤਾਂ ਖੋਲ ਲੈ।
ਚੱਲ ਲੈ ਜਾ ਫਿਰ। ਜੇ ਤੂੰ ਪੈਣ ਦੀ ਆਸਾ ਨਾ, ਅਸੀਂ ਅੱਸਰ ਦੀ ਲੈ ਜਾ।
ਅਸਰ ਆਖਤਾ ਤੈਨੂੰ, ਲੈ ਜਾ ਅਸਰ ਦੀ ਚੋਲ ਮਾਰ ਲੈ ਧਾਰਾਂ, ਤੈਨੂੰ ਐ ਵੀ ਨੀ ਭੱਜਣ ਦਿੰਦੇ।
ਪੈਨ ਦੀ ਦਿਖਾ ਦੇ ਕੱਲੀ ਦਾ ਥਾਂ।
ਪੱਠ ਵੇਖ ਮਗਰ ਕਿਹਾ ਜੀ, ਇਹ ਦੁੱਧ ਹੈਗਾ ਤਾਂ ਚੁੰਝਾ ਇਹਨੂੰ।
ਬੋਲ ਬੋਲ, ਦਿਖਾ ਦੇ ਯਾਰ ਥਾਂ ਪੈਨ ਦੀ ਕੱਲੀ ਦੇ।
ਨਹੀਂ,
ਉਹ ਯਾਰ
ਜੋੜੀ ਲੈ
ਨਹੀਂ, ਹੁਣ ਵੱਧ ਨਹੀਂ ਨਾ
ਨਾ ਉਧਰ ਨਾ ਉਧਰ।
ਉਹ ਗਿਆਨੀ,
ਕਰਦਾ
ਕਰਦੇ ਫਿਰ
ਉਹ ਨੇੜੇ ਯਾਰ ਕੰਮ ਸ-
ਮੈਂ ਵੀਡੀਓ ਨਾ ਬਣਾ ਯਾਰ ਬਾਈ।
ਕੋਈ ਨੀ, ਕੋਈ ਨਹੀਂ, ਵੀਡੀਓ ਨੇ
ਇਹਨਾਂ ਦੀ ਕਦਰ ਨਹੀਂ ਕਰਦਾ ਫਿਰ ਸਹੀ।
ਤੂੰ ਕਰ ਜਾ।
ਮੈਂ ਸੌਦਾ ਤਾਂ ਹੁੰਦਾ ਕਸਾਈ
ਮੈਂ ਮੰਗੇ
ਨਹੀਂ ਨਹੀਂ,
ਦਾ, ਪਰ ਇਹਨੂੰ ਪਹਿਲਾਂ ਮੈਂ ਪੈਸੇ ਵੱਧ ਲਾ।
ਜਿੰਨਾ ਖੋਲ ਕੇ ਜਿਹਦੇ ਨਾਲ ਕਰ ਦੇਣਾ
ਨਹੀਂ, ਵੱਧ ਨਹੀਂ ਲੱਗਦੇ,
ਹਾਂ, ਪਹਿਲਾਂ ਮੈਂ
ਖਿੱਚ ਕੇ ਕਿਸੇ ਨਾਲ ਕਰ ਦੇਣਾ ਤੁਸੀਂ।
ਵੱਧ ਲੱਗਦੇ ਫਿਰ ਰਹਿਣ ਦੇ।
ਸੱਤ ਤੋਂ ਅੱਠ ਤੋਂ ਚੱਲਦਾ ਤਾਂ ਫਾਇਦਾ ਸੀਗਾ।
ਨਹੀਂ ਆ
ਹਾਂ,
ਇਹ ਦੇ ਕੇ ਖੁਸ਼ ਆ, ਇਹ ਕਹਿੰਦਾ ਵਧਾਵੇ।
ਆਹੀ ਉਹਦੀ ਆ।
ਮੈਂ ਜਿਹੜੀ ਜਵਾਨ ਮੂੰਹੋਂ ਨਿਕਲ ਗਈ, ਇਹ ਕਹਿੰਦਾ ਉਦੋਂ ਵਧਾ ਗਈ ਪੂਰਾ।
ਆਹੋ, ਪੱਠ ਉਹਦੇ ਨਾਲ ਹੁੰਦੀ ਸੀ, ਉਹ ਵੇਚ ਲੈਂਦੇ ਸੀ। ਹੂੰ, ਹੈ ਕਿ ਨਹੀਂ?
ਨਹੀਂ, ਆ ਲੈ ਫੜ, ਲਿਖਾਈ ਕਰਵਾ ਦੂੰਗਾ, ਰੱਖ ਲਾ।
ਆ ਬਿਨਾ ਬੱਚੇ ਦਾ
ਨਹੀਂ ਲਿਖਾਈ ਤੇ ਨਹੀਂ ਯਾਰ, ਲਿਖਾਈ ਤੇ ਫਿਰ ਫਾਇਦਾ ਕੀ ਹੈ?
ਬਸ ਠੀਕ ਆ, ਕੋਈ ਨਹੀਂ, ਬਸ ਕੋਈ ਗੱਲ ਨਹੀਂ, ਰੱਖ ਲਾ।
ਨਹੀਂ ਨਹੀਂ ਨਹੀਂ, ਰਹਿਣ ਦੇ ਯਾਰ।
ਫਿਰ ਕੱਲੀ ਕੱਲੀ
ਉਹ ਨਾ ਬਾਬਾ ਮੋੜ
ਉਹ ਮੋੜ ਨਾ, ਸਾਨੂੰ ਪਤਾ
ਗੱਲ ਪੱਕੀ ਆ,
ਇਹਨੂੰ ਪਾਸੇ ਜਾਣਾ।
ਸਹੀ ਗੱਲ।
ਸੌਦੇ ਵਧਾਉਂਦੇ ਅੱਜ ਨੱਪ ਦਿਓ ਕਿੱਲੇ, ਅੱਜ ਨਾ ਅੱਗੇ ਪਿੱਛਾ ਵੇਖੋ।
ਕੱਲੀ ਕੱਲੀ ਪੱਠ ਲੈ ਲੈ।
ਲਿਆਣੀ ਹੁਣ ਤੂੰ ਪੂਰੇ ਪੰਦਰਾਂ ਹਜ਼ਾਰ ਦੀ ਲੈ ਜਾ, ਮੈਂ ਤੈਨੂੰ ਸਿੱਧੇ
ਨਹੀਂ, ਮੈਂ ਜਾਣੀ ਆ, ਲਿਖਾਈ ਕਰਾ ਦੂੰਗਾ, ਪੱਟ ਹੋ ਗਈ, ਪੈਸੇ ਗਿਣ ਲਾ ਉਹਦੇ।
ਨਹੀਂ ਨਹੀਂ, ਤੂੰ ਪੱਠ ਛੱਡ ਸਾਡੀ ਯਾਰ, ਪੱਠ ਹੀ ਵੇਚਾਂਗੇ ਆਪੇ,
ਆਖਦਾ ਜੇ ਬੋਲਦਾ ਤਾਂ
ਬਸ ਠੀਕ
ਹੈ ਕਿ ਨਹੀਂ?
ਅਸੀਂ ਆਪੇ ਵਿੱਚ ਛਾੜ ਸਾੜੀ ਐਡਾ ਛੋਲਾ।
ਪੰਦਰਾਂ ਹਜ਼ਾਰ ਦੀ ਜੋੜੀ ਲੈ ਲੈ। ਬੋਲ ਲੈ ਵਧੀਆ।
ਵੇਚ ਕੇ ਨਹੀਂ ਪੱਟ।
ਸਾਢੇ ਬਾਰਾਂ, ਸਾਢੇ ਬਾਰਾਂ ਹੁਣ ਦੱਸ।
ਬਸ ਠੀਕ ਹੈ ਬਾਈ, ਨਹੀਂ ਰਹਿਣ ਚੱਲ ਕੋਈ ਨਹੀਂ, ਰਹਿਣ ਦੇ, ਮੰਨ ਜਾ।
ਉਹਨੇ ਕਿਹਾ ਵੀ ਨਹੀਂ, ਮੈਂ ਕਹਿਤਾ ਉਹ ਰੁਕ ਜਾ ਇੱਕ ਦੋ ਸੌ, ਨਹੀਂ ਕੋਈ ਗੱਲ ਨਹੀਂ, ਸਾਢੇ ਬਾਰਾਂ ਫੜ ਲਾ ਹੁਣ।
ਨਹੀਂ ਯਾਰ, ਫਾਇਦਾ ਨਹੀਂ ਕੋਈ, ਆਪਾਂ ਕਿਹੜਾ
ਮੈਂ ਕਾਲਾ
ਉਹ ਫੜਾ ਦੇ ਯਾਰ, ਚੱਲ
ਘਰੇ ਵੜਨੇ, ਕੋਈ ਨਹੀਂ, ਵੇਚਣੀ ਕਿਹੜਾ।
ਹੋ ਗਿਆ ਯਾਰ।
ਓਏ ਕਰ ਫੌਜੀਆ,
ਨਹੀਂ, ਆ ਜਾ,
ਆ ਜਾ ਬਾਈ ਤੂੰ
ਫੌਜੀਆ, ਹੈਲੋ।
ਨਾ ਕਹੀ ਯਾਰ, ਨਾ ਬਾਈ।
ਉਹ ਆ ਜਾ। ਉਨੇ ਚ ਹੀ ਕਿਹਾ, ਆਪਾਂ ਤਾਂ ਜ਼ਿਆਦਾ ਕਿਹਾ ਹੀ ਨਹੀਂ।
ਉਹ ਯਾਰ ਕੋਈ
ਕੀ ਰਹਿ ਗਿਆ? ਮੈਂ ਸਾਢੇ ਬਾਰਾਂ ਦੇ
ਉਹ ਮੇਰੀ ਗੱਲ ਸੁਣ ਲਾ, ਕੋਈ ਗਾਂ ਤੁਹਾਡਾ ਹੈ ਨਹੀਂਗਾ।
ਮੈਂ ਤਾਂ ਕੁਛ ਕਿਹਾ ਵੀ ਨਹੀਂ, ਜਿੰਨਾ ਕਿਹਾ ਉਨਾ ਹੀ ਕਿਹਾ, ਜਿੰਨਾ ਕਿਹਾ ਉਨਾ ਹੀ ਕਿਹਾ।
ਨਹੀਂ ਯਾਰ, ਉਹਨਾਂ ਬੰਦੇ ਥੋੜੇ ਚੀਪੜਾ ਯਾਰ।
ਆ ਬੱਚੇ ਦੇ ਲੂਈ ਕਰਕੇ ਅੱਜ ਵੇਖਦਾ, ਹੋਰ ਦਸਾਂ ਦਿਨਾਂ
ਗੱਭਰੂ ਰਲ ਕੇ ਵੇਦੇ ਗੱਲ ਪੱਕੀ ਵਾਲੇ।
ਉਹ ਤਾਂ ਗੱਲ ਠੀਕ ਨਹੀਂ ਪੱਕਦੇ, ਇਹ ਡੇਢ ਮਹੀਨੇ ਦੀ ਪੱਠ ਹੈ ਜੇ
ਬੱਚਾ ਪੱਕ ਕੇ ਨਹੀਂ ਵਿਕਣਾ ਇੰਨੇ ਦਾ। ਮੰਨ ਜਾ ਤੂੰ ਵੀ ਇਹ ਗੱਲ ਛੱਡ ਦੇ। ਹਾਂ,
ਇਹਨੂੰ ਤਾਂ ਹੁਣੇ ਲਾ ਲਾ, ਉਹ ਵੇਖ ਬਿਆਲੀ ਸੌ ਤਾਂ ਹੁਣੇ ਲਾ ਲਾ
ਬਾਈ।
ਓਏ ਉਹ ਤੇਰੀ ਗੱਲ ਮੈਂ ਤੇਰੀ ਗੱਲ ਮੰਨ ਗਿਆ, ਫਿਰ ਆ ਮਗਰ
ਤੂੰ ਐ ਕਰ, ਇੱਕ ਬੱਕਰੀ
ਐਂ ਕਰ ਸ਼ਾਂ ਧੱਕਾ
ਬੱਚੇ
ਤੂੰ ਤਾਂ ਯਾਰ ਪੰਜ
ਕਰਨ
ਲੈ ਕੇ ਬੱਕ- ਬੱਕਰੀ ਲੈ ਖੜੀ ਆ
ਸੌ ਰੁਪਏ ਪਿੱਛੇ ਤੂੰ ਭੱਜਣ ਡਿਆ ਯਾਰ, ਉਹਦਾ ਮੰਨਣਾ
ਮੂਹਰੀ ਹੋ ਜਾਂਦੀ ਹੈ।
ਜਾਂ
ਫੜ ਫੜ, ਸਾਢੇ ਬਾਰਾਂ ਠੀਕ ਆ, ਫੜ ਲਾ ਹੁਣ।
ਆ ਚੋਕੜ ਅਲੀ
ਬਾਰਾਂ ਕਿਹਾ ਤੈਨੂੰ।
ਚੌਦਾਂ ਕਰ ਦੇ।
ਬੰਦੇ ਬੜੇ ਭੈੜੇ ਜੇ।
ਗਣਾ ਪੈ ਦੇ ਬਈ ਓਏ।
ਉਹ ਤਾਂ ਮੈਂ ਧੱਕੇ ਨਾਲ ਪਵਾਤਾ ਇਹਦਾ ਬਾਈ ਦਾ ਵੀ, ਧੱਕੇ ਨਾਲ ਪੰਜ ਚਾਰ ਸੌ ਪਵਾਤਾ ਹੁਣ।
ਪਹਿਲੀ ਵਾਰੀ ਆਇਆ, ਬਾਈ ਨੇ ਜਿਹੜਾ ਕਹਿਤਾ ਬਸ ਠੀਕ ਆ।
ਅੱਲਾ ਬਾਈ ਫੜ।
ਆਹੋ।
ਆ ਬਾਈ ਆ ਫੜ ਆ, ਭਾਵੇਂ ਉੱਥੇ ਫੜਾ ਦਿਓ ਹੁਣੇ ਪੱਠ ਦੀ ਤਾਂ ਉੱਥੇ।
ਸਿਰਾ ਖਿਡਾਰੀ ਆ ਬੰਦਾ।
ਬਾਊ ਜੀ, ਆ ਪੱਟ ਲਿਖੋ।
ਹਾਂ, ਆ ਫੜਾਉਣ ਨਾ ਫੜਾਉਣ ਉਹਨਾਂ
ਲਓ ਜੀ ਦੋਸਤੋ, ਬਹੁਤ ਵਧੀਆ ਸਿਰੇ
ਜੱਟ ਦੀਆਂ ਪੱਠਾਂ
ਉਹਨਾਂ ਰੱਖਣੀ ਉਹ ਵੇਚਣ ਨਾ ਵੇਚਣ।
ਸੌਦਾ ਸਿਰੇ ਚੜਿਆ। ਆਹ
ਨਾ ਵੇਚਣ
ਅਸੀਂ ਵੇਚੀ ਕਰਾਂਗੇ ਆ
ਬੱਕਰੀ ਆ ਦੋਸਤੋ ਤੇ
ਨਾ ਯਾਰ।
ਰਸਤੇ ਜਵਾਬ
ਮਗਰ ਪਾਟਾ ਤੇ ਪੂਰੇ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਸੌਦਾ ਸਿਰੇ
ਪੱਠ ਵੇਚਣੀ ਇਹਨੂੰ ਕਹ ਫੇਰ ਆਂਗੇ ਬਾਈ।
ਨਹੀਂ ਵੇਚਦਾ ਥੋੜਾ ਰਹਿ ਗਿਆ।
ਚੜ ਗਿਆ ਦੋਸਤੋ।
ਹੁਣ ਤਾਂ ਗਈ, ਹੁਣ ਤਾਂ ਉਹਨੂੰ ਕਹਿ
ਹੁਣ ਅਗਲਾ ਦੂਗਾ ਕਿੰਨੇ ਦੀ ਦੇ ਦੇ?
ਛੇ ਹਜ਼ਾਰ ਦੀ ਦਊਗਾ, ਲੈ ਲਓ।
ਦੇਣੀ ਆ ਬਾਈ।
ਭਰਾਵਾ, ਤਿੰਨ ਦੀ ਦੇ ਦਾਂਗੇ ਬਾਬਾ, ਕੋਈ ਚੱਕਰ ਨਹੀਂ, ਟੈਨਸ਼ਨ ਨਾ, ਘਰੇ ਆ ਜਾ।
ਫੜਾ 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 ਫੜਾ, ਵਧੀਆ।
ਘਰੇ ਜਾ ਦੀ ਪੰਦਰਾਂ ਹਜ਼ਾਰ ਆ ਕੱਢੀ ਘਰੇ।
ਹੋ ਗਿਆ ਸੌਦਾ, ਗਈ ਹੈ ਬਾਈ।
ਉਹਦਾ ਦੇ ਕਰਕੇ ਜਾਂਦੀ ਨੂੰ ਕੋਈ ਹੋ ਵੀ ਸਕਦਾ।
ਤੈਨੂੰ ਦੱਸਿਆ ਹੀ ਮਿੰਟ ਮਿੰਟ ਦਾ ਹੀ ਕੰਮ ਆ।
ਫੇਰ
ਕਰਤਾ ਕਿ ਸਾਲਾਂ ਨੂੰ
ਆ ਮਿੰਟ ਮਿੰਟ ਦਾ ਹੀ ਕੰਮ ਆ।
ਉਹਦੇ ਵੀ ਕੇਸ ਕਰਤਾ ਬਿੱਟੂ ਦੇ, ਬਿੱਟੂ ਦੇ ਕਿਹਨੇ ਕੇਸ ਕੀਤਾ?
ਇੱਥੇ ਬਾਜ਼ਾਰ ਲੱਗਿਆ ਨੂੰ ਜਾਂਦੀ ਨੂੰ ਤੇਰੇ ਕੋਲ ਫੇਰ।
ਬਾਪੂ ਨੇ ਕੇਸ ਕੀਤਾ ਨੇ, ਤੂੰ ਕੀਤਾ ਬਿੱਟੂ ਦੇ ਕੇਸ?
ਜੋੜੀ ਹੋ ਗਈ ਹੁਣ।
ਇਹ ਬਾਈ ਕਿਸਮਤ ਤੇਰੀ।
ਬਿੱਟੂ ਦੇ ਭਾਸਲੇ ਦੇ ਕੇਸ।
ਉਹ ਤਾਂ ਹੀ ਪਹਿਲਾਂ ਪਹਿਲਾਂ
ਚੱਲ ਬਾਬਾ ਦੇਖ ਹਾਂ, ਮੈਂ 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 ਤਾਂ ਹੀ ਪਿੱਛੇ ਮੈਂ ਥੋੜਾ ਲੈ ਭੱਜ ਫਿਰਦੇ ਹੁੰਦੇ ਐ
ਪੈਸੇ ਦਾ ਵੀ ਪਤਾ ਨਹੀਂ ਹੁੰਦਾ, ਰਾਹ ਚ ਲਟੇਰੇ ਨਹੀਂ ਪੈ ਜਾਣ ਪੈਸੇ। ਉਹ ਤਾਂ ਕਿਸਮਤ ਦੀ ਗੱਲ ਆ, ਹੁਣ ਪੈਸੇ ਲੈ ਕੇ ਆਏ ਤੁਹਾਨੂੰ ਬੰਦੇ ਪਏ।
ਇਹਦੇ ਪਾਉਣਾ ਯਾਰ।
ਐ ਦੇਖ ਆ ਬੜਾ ਲੈ
ਹਾਂ ਆਹੋ, ਗੱਲ ਤਾਂ ਤੇਰੀ ਨਹੀਂ, ਕਿਸੇ ਨੂੰ ਛੋੜ ਨਹੀਂ
ਭੈਰੋ ਭੈਰੋ
ਭੈਰੋ ਆਏ।
ਰੋਡ ਹੀ ਆ ਵਾ, ਖੁਸ਼ ਹੋ ਕੇ
ਵੀਡੀਓ ਲਵੇ।
ਨਹੀਂ, ਤੂੰ ਮਰਜ਼ੀ ਕਰਦੇ, ਖੁਸ਼ ਹੋ ਕੇ ਜ਼ੋਰ ਕਰਦੇ, ਲਿਖਾਈ ਆਪਦੀ ਕਰਵਾ ਲਾ।
ਲਿਖਾਈ ਕਰਾ ਲਾ।
ਸਾਢੇ ਬਾਰਾਂ ਹਜ਼ਾਰ ਰੁਪਏ ਸੌਦਾ ਹੋ ਗਿਆ ਬੱਕਰੀ ਦਾ ਬੱਕਰਾ ਮੰਡੀ ਤੇ।
ਉਹ ਕੋਈ ਧੱਕਾ ਕੀ ਹੈ ਯਾਰ।
ਓਏ ਐ ਕਿਉਂ ਹੁੰਦਾ ਯਾਰ ਭਾਈ?
ਲਓ ਜੀ, ਆਹ ਬੱਕਰੀ ਆ ਦੋਸਤੋ, ਬਹੁਤ ਚੰਗੀ ਕੁਆਲਿਟੀ ਦੀ ਸ਼ੇਰੀ
ਮਾੜਾ ਜਿਹਾ ਪੱਠ ਦੋ
ਸਾਢੇ ਬਾਰਾਂ ਹਜ਼ਾਰ ਰੁਪਏ।
ਤੇ ਮਗਰ ਕਾਲੀ ਪਾਟਾ ਦੋਸਤੋ ਤੇ ਪੂਰੇ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਸੌਦਾ ਹੋਇਆ ਦੋਸਤੋ ਪਿੰਡ ਭਲੂਰ ਬੱਕਰਾ ਮੰਡੀ ਦੇ ਦੋਸਤੋ।
ਐ ਅਸੀਂ ਸੰਗਦੇ ਰਹੀਏ ਨਾ ਕਿਸੇ ਜਾਈਏ ਨਾ ਕਿਤੇ।
ਤੇ ਵੱਧ ਤੋਂ ਵੱਧ ਬੱਕਰੀ ਪਾਲਕ ਵੀਰ ਪਿੰਡ ਭਲੂਰ ਸ਼ੁੱਕਰਵਾਰ ਦੋਸਤੋ ਪਹੁੰਚਾ ਕਰੋ ਤੇ ਬਹੁਤ ਹੀ ਰੌਣਕ ਮੇਲਾ ਹੁੰਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ।
ਤੈਨੂੰ ਕਹੀ ਦੋ ਰੁਪਏ ਛੱਡ ਦੇ, ਕੋਈ ਆ ਫੌਜੀ ਆ ਆ ਜਾ ਬਾਈ ਮਾਰ ਦੋ।
ਕਾਰਾ ਮਾਰੋ ਹੁਣ ਬਾਈ।
ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ। ਤੇ ਦੋਸਤੋ, ਤੇਰੇ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬਹੁਤ ਧੰਨਵਾਦ ਦੋਸਤੋ।
ਕਿੰਨੇ ਸੌਦੇ ਕਰ ਗਿਆ ਜੇ? ਕਿੰਨੇ ਕਰਤੇ ਇਹਨਾਂ ਨੇ?
ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।
ਅੱਜ ਕੀ ਤਿੰਨ ਤਾਂ ਉਦੋਂ ਲਏ ਇਹਨਾਂ ਨੇ ਵੱਡੇ ਘਰ ਵਾਲੇ ਤੋਂ, ਤਿੰਨ ਤੇ ਇੱਕ ਪੱਠ ਵੇਚੀ, ਚਾਰ ਤੇ ਇੱਕ ਆਹ ਵੇਚੀ, ਪੰਜ
ਨਾ ਕਰ ਕਰ ਦੇ।
ਹਾਂ, ਇਹਦੀ ਹੈ ਪੱਟ, ਇਹਦੀ ਸੀਗੀ ਪੱਟ।
ਕਿਹਦੀ ਸੀ?
ਇਹਦੀ ਸੀਗੀ, ਇਹਦਾ ਮੈਂ ਪਾਸੇ ਕੀਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਦੇ ਦੀ।
ਦੂਜੇ ਅੱਗੇ ਦੂਜੂ ਤੋਂ ਦੂਜੂ ਦੂਜੂ ਸਹੀ।
ਮੈਂ ਕਿਉਂ ਥੱਲੇ ਡੋਲੀ ਜਾਂਦਾ?
ਹਾਂ, ਮਰਾ ਕੇ ਵੇਖੀ ਵਾਲੇ ਨੇ।
ਚੱਲ ਨਹੀਂ ਇਹ ਜਲਦੀ ਤਾਂ ਹੈ ਹੀ ਇਹਦੀ ਅਗਲਾ ਰੋਜ਼
ਫੇਰ ਦੀ ਹੋਊਗੀ ਤਾਂ ਹੀ ਚੱਲਦੀ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜਿਆ ਪਿੰਡ ਭਲੂਰ।
ਜ਼ੋਰ ਤਾਂ ਲੱਗਣ ਨਹੀਂ ਦਿੰਦਾ ਵੇਖ।
ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।